24 ਨੂੰ ਦਰਸ਼ਨ ਸਿੰਘ ਵੱਲੋਂ ਸਾਡੇ ਕੋਲ ਇੱਕ ਸਟੇਟਮੈਂਟ ਲਿਖਾਈ ਗਈ ਹੈ, ਜਿਸ ਵਿੱਚ ਉਸਨੇ ਲਿਖਾਇਆ ਕਿ ਉਸਦੀ ਪਤਨੀ ਮਹਿੰਦਰ ਕੌਰ ਦਾ ਉਸ ਦੁਪਹਿਰੇ 12 ਵਜੇ ਕਿਸੇ ਵੱਲੋਂ ਮਰਡਰ ਕੀਤਾ ਗਿਆ। ਕਾਫੀ ਬੁਰੀ ਤਰ੍ਹਾਂ ਉਸ ਦੇ ਮੂੰਹ ਤੇ ਵਾਰ ਕਰਕੇ ਉਸ ਦਾ ਮਰਡਰ ਕਰ ਦਿੱਤਾ ਗਿਆ ਸੀ। ਜਿਸ ਦੀ ਅੱਗੇ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੇ ਵੱਲੋਂ FIR number 103 under section 103(1), 332A, 3/5 BNS ਦੇ ਅੱਗੇ ਤਹਿਤ ਅਸੀਂ FIR register ਕੀਤੀ ਹੈਗੀ ਹੈ। ਜਿਸ ਦੀ ਅੱਗੇ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਜੋ ਹੈਗੇ ਦੋ ਅਕਿਊਜ਼ ਫੜੇ ਹੈਗੇ ਆ, ਸਤਨਾਮ ਸਿੰਘ ਅਤੇ ਮਨਪ੍ਰੀਤ ਕੌਰ। ਜੋ ਸਤਨਾਮ ਸਿੰਘ ਹੈਗਾ, ਇਹ ਮ੍ਰਿਤਕ ਦਾ ਭਤੀਜਾ ਹੈਗਾ ਤੇ ਜਿਹੜਾ ਮਨਪ੍ਰੀਤ ਕੌਰ ਹੈਗੀ ਹੈ, ਮ੍ਰਿਤਕ ਦੀ ਨੂੰਹ ਹੈਗੀ ਹੈ। ਇਸ ਵਿੱਚ ਮੇਨ ਦੱਸਣ ਵਾਲੀ ਗੱਲ ਇਹ ਹੈ ਕਿ ਜੋ ਮਨਪ੍ਰੀਤ ਕੌਰ ਹੈਗੀ ਹੈ ਤੇ ਸਤਨਾਮ, ਇਹਨਾਂ ਦੇ ਆਪਸ ਵਿੱਚ ਨਜਾਇਜ਼ ਸੰਬੰਧ ਸੀ ਤੇ ਜਿਹੜੀ ਮਹਿੰਦਰ ਕੌਰ ਹੈਗੀ ਹੈ, ਇਹਦੀ ਸੱਸ ਹੈਗੀ ਹੈ, ਇਹ ਇਹਨੂੰ ਰੋਕਦੀ ਸੀ ਤੇ ਇਸ ਦਾ ਜਿਹੜਾ ਬੇਟਾ ਹੈਗਾ ਉਹ ਦੁਬਈ ਸੀ ਤੇ ਇਹਨਾਂ ਦੀ ਆਪਸ ਵਿੱਚ ਕਾਫੀ ਅਣਬਣ ਰਹਿੰਦੀ ਸੀ। ਉਸ ਦੇ ਤਹਿਤ ਇਹਨਾਂ ਨੇ, ਸਤਨਾਮ ਸਿੰਘ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤੇ ਅਸੀਂ ਜਿਹੜਾ ਇਹਦੇ ਵਿੱਚ ਜਿਸ ਤਰ੍ਹਾਂ ਇਹਦਾ ਮਰਡਰ ਹੋਇਆ ਹੈਗਾ, ਵੈਪਨ ਵੀ ਬਰਾਮਦ ਕਰ ਲਿਆ ਤੇ ਜਿਹੜੇ ਇਹਨਾਂ ਦੇ ਕੱਪੜੇ ਸੀ ਜਿਹੜੇ ਖੂਨ ਨਾਲ ਲਥਪਥ ਹੋਏ ਸੀ, ਉਹ ਵੀ ਅਸੀਂ ਬਰਾਮਦ।
ਕਿਹੜਾ ਵੈਪਨ ਨਾਲ ਮਾਰਿਆ ਗਿਆ ਜੀ ਇਹਨੂੰ?
ਇਹ ਸ਼ਾਰਪ ਵੈਪਨ ਸੀ, ਦਾਤਨ ਵੈਪਨ ਸੀ, ਉਹਨਾਂ ਕਾਫੀ ਬੁਰੀ ਤਰ੍ਹਾਂ ਮਾਰਿਆ ਗਿਆ ਹੈ।
ਇਹ ਦੋਨਾਂ ਨੇ ਮਾਰਿਆ ਜੀ ਮਿਲ ਕੇ?
ਹਾਂ, ਇਹਨਾਂ ਦੋਨਾਂ ਦੀ ਸ਼ਮੂਲੀਅਤ ਹੈਗੀ ਹੈ, ਇਹਨਾਂ ਦੋਨਾਂ ਨੂੰ ਪਤਾ ਸੀ ਤੇ ਇਹਨਾਂ ਨੇ ਦਿਨ ਦਿਹਾੜੇ, ਇਹ ਨਾਲ ਹੀ ਰਹਿੰਦੀ ਸੀ, ਉਹਨਾਂ ਦੇ ਗੁਆਂਢ 'ਚ ਹੀ ਰਹਿੰਦੀ ਸੀ, ਬਿਲਕੁਲ ਨਾਲ ਸਾਂਝੀ ਕੰਧ ਸੀ, ਇਹਨਾਂ ਨੇ ਨਾਲ ਰਲ ਕੇ ਮਾਰਿਆ ਹੈਗਾ।